ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਦਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਸੋਹਣੀ ਚੰਗੇ ਦੁੱਧ ਵਾਲੀ ਵੱਡੀ ਵਹਿੜ ਵਿਖਾਉਣੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
6283198713।
ਲਵਪ੍ਰੀਤ, ਕਿੰਨਵਾਂ ਸੂਆ ਬਾਈ?
ਇਹ ਦੂਜੇ ਸੂਏ ਸੂੰਦੀ ਬਾਈ।
ਕਿੰਨੇ ਕੁ ਦਿਨ ਲੈ ਜੂ?
ਲੈਣਾ 5-4 ਦਿਨ ਲਊਗੀ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪੈ ਜੂ 18-20 ਕਿਲੋ।
18-20 ਕਿਲੋ। ਸੀਲ ਸਾਊ?
ਸੀਲ ਫੁੱਲ ਯਾਰ।
ਦੋਸਤੋ, ਪੂਰੀ ਸੀਲ ਸਾਊ ਆ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਕੱਢੀਏ ਬਾਹਰੋਂ ਮਾੜੀ, ਤੋਰ ਕੇ ਵਿਖਾ ਦਈਏ ਲਵਪ੍ਰੀਤ। ਦੋਸਤੋ, ਬਹੁਤ ਸੋਹਣੀ ਜਰਸੀ ਨਸਲ ਦੀ ਚਿੱਟੇ ਰੰਗ ਦੀ ਦੂਜਾ ਸੂਆ ਵਹਿੜ। ਦੋਸਤੋ, ਕੱਦ ਕਾਠ ਵੱਡਾ ਹੀ ਹੈ, ਸੋਹਣਾ ਬੋਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਹਾਈਟ ਵੀ ਫੁੱਲ ਆ, ਲੈਂਥ ਵੀ ਪੂਰੀ ਆ। ਦੋਸਤੋ, ਕੋਈ ਨਿੱਕੀ ਮਰੀ ਹੰਬੀ ਜੀ ਜਰਸੀ ਨਹੀਂ, ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਆ। 18-20 ਕਿਲੋ ਬਾਈ 10 ਤੱਕ ਖੁੱਲਾ ਦੁੱਧ ਪਿਆ ਜੂ। ਹਵਾਨਾ ਸੋਹਣਾ, ਮੋਟੇ ਮੋਟੇ ਗੁਲਾਬੀ ਥਣ ਆ, ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਬਾਕੀ ਵਾਲ ਢਿੱਲਾਂ ਪਈਆਂ ਬਹੁਤ ਆ। ਦਿਨ ਵੀਰ ਦੱਸਦਾ ਕਿ 4-5 ਇਹਨੇ ਲੈ ਜਾਣੇ ਆ, 4-5 ਦਿਨ।
ਫੋਰਨ ਵਾਲਾ ਸਰੀਰ ਆ ਬਾਈ ਯਾਰ, ਵੇਖ ਮੂਹਰੋਂ ਸਿੱਧੀ ਸੁੱਧੀ ਕਿੰਨੀ ਆ ਯਾਰ।
ਆ ਬਾਕੀ ਝੋਲ ਵਾਲੀ ਵੱਛੀ, ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਆ, 4-5 ਦਿਨ ਜਿੱਦਣ ਦਿਨਾਂ ਤੇ ਤਿਆਰ ਹੋ ਜਾਂਦੀ ਆ। ਅਮਰੀਕਨ ਵਹਿੜਾਂ ਵਰਗਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੋਹਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਮੋਟੇ ਮੋਟੇ ਥਣ ਆ, ਹੱਥ ਦੀ ਚਵਾਈ ਵਾਲੇ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮੂੰਹ ਮੱਥੇ ਦੀ ਵੀ ਸੋਹਣੀ ਆ, ਛੋਟਾ ਕੰਨ,
ਪੂਰੀ ਵੱਡੀ ਆ ਬਾਈ।
ਬੋਦੀ ਵਾਲੀ ਜਰਸੀ ਬਦਾਮੀ ਰੰਗ ਦੀ।
ਹਾਈਟ ਹੂਈਟ ਬਹੁਤ ਚੰਗੀ
ਦੋਸਤੋ, ਹਿਮਾਚਲ ਵਾਲੀਆਂ ਜਰਸੀਆਂ ਤੇ ਇਹਦੀਆਂ ਭਾਵੇਂ ਦੋ ਬਣਾ ਲਓ, ਐਡਾ ਵੱਡਾ ਕੱਦ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਸਿਆਲਾਂ ਦੇ ਹੁਣ ਦਿਨ ਆ, ਸਿਆਲ ਤਾਂ ਚਲੋ ਬਾਹਲਾ ਲੰਮਾ ਟਾਈਮ ਤਾਂ ਹੈ ਨਹੀਂ, ਡੇਢ ਕੁ ਮਹੀਨਾ ਮਸਾਂ ਠੰਡ ਹੁੰਦੀ, ਉਦੋਂ ਗਾਂਹ ਗਰਮੀ ਆ ਜਾਣੀ ਆ। ਤੇ ਗਰਮੀਓਂ ਗਰਮੀ ਵੀ ਕਰਮਾਂ ਵਾਲੀ ਖੁੱਲਾ ਦੁੱਧ ਪਿਆ ਜੂ। ਇਹ ਨਾ ਬਾਹਲੀ ਠੰਡ ਮਨਾਉਣ ਤੇ ਨਾ ਹੀ ਗਰਮੀ ਮਨਾਉਣ, ਕਿਉਂਕਿ ਅੱਗੇ ਗਾਂਹ ਗਰਮੀ ਦਾ ਸੀਜ਼ਨ ਹੀ ਆਉਣਾ। ਮੁੱਲ ਜਾਇਜ਼ ਆ ਲਵਪ੍ਰੀਤ ਲੈਣ ਦੇਣ ਵਾਲਾ ਬਾਈ?
ਇਹਦਾ 65,000 ਰੁਪਏ।
ਮਾਣ ਤਾਣ ਹੋ ਜੂ। ਦੋਸਤੋ, ਜਾਇਜ਼ ਜੀ ਡਿਮਾਂਡ ਆ 65,000, ਵਿੱਚੋਂ ਮਾਣ ਤਾਣ ਹੋ ਜੂ। ਦੋਸਤੋ, ਰੰਗ ਚਿੱਟਾ, ਜੇ ਕਿਤੇ ਰੰਗ ਬਦਾਮੀ ਹੁੰਦਾ, ਐਡੀ ਵਹਿੜ 1.25 ਲੱਖ ਤੋਂ ਘੱਟ ਕੋਈ ਨਹੀਂ ਦਿੰਦਾ। ਪਰ ਜਿਹੜੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਉਹਨੂੰ ਕਹਿੰਦੀ ਵੀ ਕੀ ਆ, ਭਾਵੇਂ ਚਿੱਟੀ ਜਰਸੀ ਹੋਵੇ, ਭਾਵੇਂ ਬਦਾਮੀ ਹੋਵੇ, ਭਾਵੇਂ ਕਾਲੀ ਹੋਵੇ। ਜੇ ਬਦਾਮੀ ਹੁੰਦੀ, ਇਹਦੂੰ ਦੁੱਗਣੇ ਪੈਸਿਆਂ 'ਚ ਆਉਣੀ ਸੀ। ਦੁੱਧ ਇਹਦਾ ਭਾਵੇਂ ਚਿੱਟੀ ਹੋਵੇ ਜਰਸੀ, ਭਾਵੇਂ ਕਾਲੀ ਹੋਵੇ, ਭਾਵੇਂ ਬਦਾਮੀ ਹੋਵੇ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਹੁਣ ਵਾਲੇ ਸੂਏ ਨੂੰ ਇਦੂੰ ਅਗਲੇ ਸੂਏ ਵਾਸਤੇ ਹੋਰ ਡੇਢ ਮਹੀਨੇ 2 ਮਹੀਨਿਆਂ ਨੂੰ ਜਦੋਂ ਇਹ ਕਰਮ ਵਾਲੀ ਹੀਟ ਚ ਆਊਗੀ, ਵਧੀਆ ਜਰਸੀ ਬੁੱਲ ਚੰਗੇ ਦਾ ਸੀਮਨ ਲਵਾ ਲੇ, ਟੌਪ ਦਾ ਬੱਚਾ ਜਰਸੀ ਬਰੀਡ ਦਾ ਘਰੇ ਤਿਆਰ ਕਰ ਦੂ, ਕਿਉਂਕਿ ਵੱਡੀ ਜਰਸੀ ਆ, ਚੰਗੇ ਦੁੱਧ ਵਾਲੀ ਆ, ਅੱਗੇ ਚੰਗਾ ਸੀਮਨ ਲੱਗ ਜੇ, ਟੌਪ ਦੀ ਬਰੀਡ ਤਿਆਰ ਕਰ ਦੂ ਘਰੇ। ਮੁੱਲ ਜਾਇਜ਼ ਹੀ ਆ 65,000, ਵਿੱਚੋਂ ਮਾਣ ਤਾਣ ਹੋ ਜੂ। ਸੀਲ ਸਾਊ ਫੁੱਲ ਹੈ, 4-5 ਦਿਨ ਲੈ ਜੂ। ਕੱਦ ਐਚ ਵੈੜਾਂ ਜਿੱਡਾ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਛੋਟਾ ਜਿਹਾ ਭਾ, ਪਿੰਡ ਪਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।